ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ ਬਹੁਤ ਧੰਨਵਾਦ।
dalla ਜੀ, ਚੰਡੀਗੜ੍ਹ ਦੇ ਮੇਅਰ ਚੋਣ ਮਾਮਲੇ ਦੇ ਉੱਪਰ ਸੁਪਰੀਮ ਕੋਰਟ ਨੇ ਵੱਡਾ ਐਕਸ਼ਨ ਲਿਆ ਹੈ। ਸੋ ਸੁਪਰੀਮ ਕੋਰਟ ਨੇ ਕਾਰਪੋਰੇਸ਼ਨ ਦੇ ਬਜਟ ਸੈਸ਼ਨ ਦੇ ਉੱਪਰ ਰੋਕ ਲਗਾ ਦਿੱਤੀ ਹੈ। ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਨਾਲ ਦੀ ਨਾਲ ਸੁਪਰੀਮ ਕੋਰਟ ਨੇ ਬੈਲਟ ਪੇਪਰ ਅਤੇ ਜਿਹੜੀ VOTING ਦੀ ਵੀਡੀਓ ਹੈ, ਉਹ ਹਾਈ ਕੋਰਟ ਨੂੰ ਸੌਂਪਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਨੇ। ਅਗਲੇ ਹਫਤੇ ਸੁਣਵਾਈ ਹੋਣੀ ਹੈ ਇਸ ਮਾਮਲੇ ਤੇ। ਸੋ ਕਿਵੇਂ ਦੇਖਿਆ ਜਾਵੇ ਫਿਲਹਾਲ ਇਸ ਪੂਰੇ ਮਾਮਲੇ ਨੂੰ?
ਹਰਜੋਤ ਜੀ, ਚੰਡੀਗੜ੍ਹ ਦੀ ਮੇਅਰ ਦੀ ਚੋਣ ਦਾ ਮੁੱਦਾ ਭਾਰਤੀ ਜਨਤਾ ਪਾਰਟੀ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ। ਲਗਾਤਾਰ ਵਿਰੋਧੀ ਧਿਰਾਂ, aam aadmi party, congress ਦੇ ਲੀਡਰ protest ਕਰ ਰਹੇ ਨੇ, ਧਰਨੇ ਮਾਰ ਰਹੇ ਨੇ। ਚੰਡੀਗੜ੍ਹ ਦਾ ਪ੍ਰਸ਼ਾਸਨ ਉਹਨਾਂ ਨੂੰ ਹਿਰਾਸਤ 'ਚ ਲੈ ਰਿਹਾ ਹੈ ਔਰ ਕੁਝ ਕੌਂਸਲਰਾਂ ਵੱਲੋਂ, aam aadmi ਪਾਰਟੀ ਦੇ ਕੌਂਸਲਰਾਂ ਵੱਲੋਂ ਸੁਪਰੀਮ ਕੋਰਟ 'ਚ ਪਹੁੰਚ ਕੀਤੀ ਗਈ। ਹਾਲਾਂਕਿ ਪਹਿਲਾਂ ਉਹ ਹਾਈ ਕੋਰਟ ਗਏ ਸੀ, 30 ਜਨਵਰੀ ਨੂੰ ਵੋਟਾਂ ਹੋਈਆਂ, ਅਗਲੇ ਦਿਨ ਹੀ ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ, ਕਾਰਪੋਰੇਸ਼ਨ ਨੂੰ 2 ਹਫ਼ਤਿਆਂ 'ਚ ਰਿਪੋਰਟ ਦੇਣ ਲਈ ਕਿਹਾ ਸੀ, ਪਰ ਸੁਪਰੀਮ ਕੋਰਟ ਨੇ ਤਾਂ ਕੱਲ੍ਹ ਸਾਫ਼ ਹੀ ਕਹਿ ਦਿੱਤਾ, ਭਾਰਤ ਦੇ ਮੁੱਖ ਜੱਜ, Chief Justice of India DY Chandrachud ਨੇ ਸਾਫ਼ ਕਹਿ ਦਿੱਤਾ ਕਿ ਵੀਡੀਓ ਦੇਖ ਕੇ ਤਾਂ ਲੱਗ ਰਿਹਾ ਹੈ ਕਿ ਜਿਵੇਂ ਲੋਕਤੰਤਰ ਦਾ ਮਰਡਰ ਹੋ ਰਿਹਾ ਹੈ। ਸੋ ਉਹਨਾਂ ਨੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀ, ਪ੍ਰੈਜ਼ਾਈਡਿੰਗ ਅਫਸਰ ਦੀ ਕਾਰਗੁਜ਼ਾਰੀ ਤੇ ਵੀ ਚੀਫ ਜਸਟਿਸ ਆਫ india ਨੇ ਤਿੱਖੀ ਟਿੱਪਣੀ ਕੀਤੀ ਔਰ ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਨੇ ਇਹ ਵੀ ਕਿਹਾ, ਜਿਹੜੀ ਧਿਰ ਚੰਡੀਗੜ੍ਹ ਪ੍ਰਸ਼ਾਸਨ ਨਾਲ ਜੁੜੀ ਹੋਈ ਹੈ, ਕਿ ਤੁਸੀਂ ਚੋਣ ਅਧਿਕਾਰੀ ਨੂੰ ਜਾ ਕੇ ਦੱਸ ਦਿਓ ਕਿ ਸੁਪਰੀਮ ਕੋਰਟ ਉਹਨਾਂ ਦੀ ਵੀਡੀਓ ਦੇਖ ਰਿਹਾ ਹੈ। ਸੋ ਭਾਰਤ ਦੇ ਚੀਫ ਜਸਟਿਸ ਦੀਆਂ ਇਹਨਾਂ ਟਿੱਪਣੀਆਂ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਰੋਧੀ ਧਿਰਾਂ ਦਾ ਹਮਲਾ ਸੀ BJP ਤੇ, ਉਹ ਹੋਰ ਜ਼ਿਆਦਾ ਵੱਧ ਗਿਆ। ਭਾਰਤੀ ਜਨਤਾ ਪਾਰਟੀ ਦੀ ਇੱਜ਼ਤ ਦਾ ਸਵਾਲ ਬਣ ਗਿਆ ਸੀ ਜਲੰਧਰ ਦੇ ਵਿੱਚ ਨਗਰ ਮੋਹਾਲੀ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ। BJP ਕੋਲੇ 14 ਕੌਂਸਲਰ ਸੀ ਔਰ 15ਵੀਂ ਵੋਟ ਸੀ ਉੱਥੋਂ ਦੇ ਮੈਂਬਰ ਪਾਰਲੀਮੈਂਟ ਬੀਬੀ ਕਿਰਨ ਖੇਰ ਦੀ। congress ਕੋਲੇ 13 ਵੋਟਾਂ ਸੀ, aam aadmi ਪਾਰਟੀ ਕੋਲੇ 13 ਵੋਟਾਂ ਸੀ, congress ਕੋਲੇ 7। ਸੋ 20 ਵੋਟਾਂ ਚੋਂ ਜਿਸ ਤਰ੍ਹਾਂ ਨਾਲ 8 ਵੋਟਾਂ ਰੱਦ ਹੋਈਆਂ ਔਰ ਚੀਫ ਜਸਟਿਸ ਆਫ india ਨੇ ਵੀਡੀਓ ਦੇਖਦੇ ਹੋਏ ਕਿਹਾ ਵੀ ਕਿ ਜਿਸ ਤਰ੍ਹਾਂ ਨਾਲ ਪ੍ਰੈਜ਼ਾਈਡਿੰਗ ਅਫਸਰ ਨਜ਼ਰ ਆ ਰਹੇ ਨੇ, ਉਹਦੇ ਤੋਂ ਪੂਰੀ ਜਿਹੜੀ ਪ੍ਰਕਿਰਿਆ ਹੈ ਉਹ ਸ਼ੱਕੀ ਬਣ ਗਈ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇੱਕ ਤਾਂ ਵੱਡਾ ਝਟਕਾ ਲੱਗਿਆ ਹੈ ਮੌਜੂਦਾ ਪ੍ਰਸ਼ਾਸਨ ਨੂੰ, ਚੰਡੀਗੜ੍ਹ ਦੀ ਕਾਰਪੋਰੇਸ਼ਨ ਨੂੰ, ਕਿਉਂਕਿ ਜਿਹੜਾ ਬਜਟ ਸੈਸ਼ਨ ਸੀ ਅੱਜ ਤੋਂ ਸ਼ੁਰੂ ਹੋਣਾ, ਉਸ ਬਜਟ ਸੈਸ਼ਨ ਤੇ ਰੋਕ ਲਗਾ ਦਿੱਤੀ ਗਈ ਹੈ। ਹੁਣ ਨਵੇਂ ਮੇਅਰ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦਾ ਬਜਟ ਸੈਸ਼ਨ ਨਹੀਂ ਹੋ ਸਕੇਗਾ ਔਰ ਸਾਰੇ ਵੀਡੀਓ ਰਿਕਾਰਡਿੰਗਸ, ਸਾਰੀ ਪ੍ਰੋਸੀਜਰ ਔਰ ਜਿਹੜੀਆਂ ਵੋਟਾਂ ਪਈਆਂ ਸੀ, ਉਹ ਵੋਟਾਂ ਜਿਨ੍ਹਾਂ ਬਾਰੇ ਕਿਹਾ ਗਿਆ ਕਿ 8 ਵੋਟਾਂ ਜਿਹੜੀਆਂ ਨੇ ਉਹ ਗਲਤ ਹੋਈਆਂ ਨੇ। ਉਹ ਕਿਉਂ ਗਲਤ ਹੋਈਆਂ, ਇਹ ਵੀ ਚੋਣ ਅਧਿਕਾਰੀ ਨੇ ਨਹੀਂ ਦੱਸਿਆ। ਚੋਣ ਅਧਿਕਾਰੀ ਤੇ ਵੀ ਇਲਜ਼ਾਮ ਲੱਗੇ ਕਿ ਉਹਦਾ ਸਬੰਧ BJP ਨਾਲ ਹੈ। ਫਿਰ ਜਦੋਂ ਵੋਟਾਂ ਦੀ ਗਿਣਤੀ ਕਰ ਰਿਹਾ ਸੀ, ਸਾਰੀਆਂ 35 36 ਵੋਟਾਂ ਗਿਣਨੀਆਂ ਸੀ, ਜਦੋਂ ਵੋਟਾਂ ਦੀ ਗਿਣਤੀ ਕਰ ਰਿਹਾ ਸੀ ਤੇ ਨਾਲ ਜਿਹੜੇ ਕਾਊਂਟਿੰਗ ਏਜੰਟ ਨੇ ਉਹਨਾਂ ਦੇ ਨਹੀਂ ਸੀ। ਇਹ ਸਾਰੀਆਂ ਸਥਿਤੀਆਂ ਨੇ ਇਸ ਵੋਟ ਨੂੰ ਸ਼ੱਕੀ ਬਣਾ ਦਿੱਤਾ। ਔਰ ਹਰਜੋਤ ਜੀ, ਇੱਥੋਂ ਤੱਕ ਚਰਚਾਵਾਂ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪੂਰੇ ਮੁਲਕ ਦੇ ਵਿੱਚ ਚੰਡੀਗੜ੍ਹ ਦੇ ਮੇਅਰ ਦੇ ਮਸਲੇ ਤੇ ਜਿਹੜਾ aam aadmi ਪਾਰਟੀ ਨੇ ਵਿਖਾਵਾ ਕੀਤਾ, protest ਕੀਤਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਗਵਰਨਰ ਨੇ, ਜਿਹੜੇ ਪ੍ਰਸ਼ਾਸਕ ਵੀ ਹੁੰਦੇ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਵੀ ਸੱਦਿਆ ਗਿਆ। ਪੋਲੀਟੀਕਲ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਇਸੇ ਕਰਕੇ ਉਹਨਾਂ ਨੂੰ ਵੀ, ਉਹਨਾਂ ਤੋਂ ਨਾਖੁਸ਼ੀ ਪ੍ਰਗਟਾਈ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ, ਗ੍ਰਹਿ ਮੰਤਰੀ ਨੇ ਵੀ ਨਾਖੁਸ਼ੀ ਪ੍ਰਗਟ ਕੀਤੀ। ਇਸ ਤਰੀਕੇ ਦੀਆਂ ਚਰਚਾਵਾਂ ਨੇ ਪੋਲੀਟੀਕਲ ਤੌਰ ਤੇ ਚੱਲ ਰਹੀਆਂ ਨੇ ਔਰ ਸ਼ਾਇਦ ਇਸੇ ਕਰਕੇ ਉਹਨਾਂ ਨੇ ਆਪਣਾ ਅਸਤੀਫਾ ਵੀ ਦਿੱਤਾ, ਕਿਉਂਕਿ ਉਹਨਾਂ ਨੇ ਲਿਖਿਆ ਕਿ ਮੈਂ ਨਿੱਜੀ ਕਾਰਨਾਂ ਕਰਕੇ ਅਸਤੀਫਾ ਦੇ ਰਿਹਾ। ਸੋ 83 ਸਾਲ ਦੀ ਉਮਰ ਦੇ ਵਿੱਚ ਕਿਸੇ ਵੀ ਕਾਰਨ ਕਰਕੇ ਆਮ ਤੌਰ ਤੇ ਲੀਡਰ ਨੇ ਜਿਹੜੇ ਜਿਹੜੇ ਤੰਦਰੁਸਤ ਹੁੰਦੇ ਨੇ, ਉਹ ਅਸਤੀਫਾ ਨਹੀਂ ਦਿੰਦੇ। ਇਸ ਕਰਕੇ ਅਗਰ ਉਹਨਾਂ ਨੇ ਅਸਤੀਫਾ ਦਿੱਤਾ ਹੈ ਤੇ ਕਿਤੇ ਨਾ ਕਿਤੇ ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਹੈ, ਵਿਰੋਧੀ ਜਿਹੜੇ ਗਵਰਨਰ ਸਾਹਿਬ ਦੇ ਵਿਰੋਧੀ ਨੇ, ਉਹ ਇਸੇ ਤਰ੍ਹਾਂ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਨੇ। ਸੋ ਇਹ ਹੁਣ ਦੇਖਦੇ ਹਾਂ, ਹੁਣ ਸੁਪਰੀਮ ਕੋਰਟ ਨੇ ਸਾਰਾ ਰਿਕਾਰਡ ਹਾਈ ਕੋਰਟ 'ਚ ਸੌਂਪਣ ਨੂੰ ਕਿਹਾ ਚੰਡੀਗੜ੍ਹ ਕਾਰਪੋਰੇਸ਼ਨ ਨੂੰ। ਹੁਣ ਵੇਖਦੇ ਹਾਂ ਹਰਜੋਤ ਜੀ ਕਿ ਕੀ ਬਣਦਾ ਹੈ। ਸੰਕੇਤ ਦਿੱਤੇ ਨੇ ਸੁਪਰੀਮ ਕੋਰਟ ਨੇ, ਲੋੜ ਪਈ ਤੇ ਵੋਟਾਂ ਦੁਬਾਰਾ ਹੋ ਸਕਦੀਆਂ।
Dalla ਜੀ, ਕੀ ਮੇਅਰ ਚੋਣ ਕਾਂਡ ਦਾ ਜਿਹੜਾ ਪੂਰਾ ਪ੍ਰਭਾਵ ਹੈ ਉਹ ਚੰਡੀਗੜ੍ਹ ਦੀ ਪਾਰਲੀਮੈਂਟ ਸੀਟ ਦੇ ਉੱਪਰ ਵੀ ਪੈਂਦਾ ਨਜ਼ਰ ਆਏਗਾ? ਕਿਉਂਕਿ ਅਗਰ ਆਪਾਂ ਪਿਛਲੀ ਦੋ ਵਾਰ ਦੀ ਗੱਲ ਕਰ ਲਈਏ ਤਾਂ ਪਿਛਲੀ ਦੋ ਵਾਰ ਤੋਂ BJP ਦੀ ਸੀਟ ਹੀ ਹੈ ਪਾਰਲੀਮੈਂਟ ਦੀ, ਜੋ ਹੈ ਕਿਰਨ ਖੇਰ ਲਗਾਤਾਰ ਐਮਪੀ ਰਹੇ ਨੇ ਚੰਡੀਗੜ੍ਹ ਦੀ ਐਮਪੀ ਸੀਟ ਤੇ। ਤੇ ਕੀ ਲੱਗਦਾ ਆਉਂਦੇ ਸਮੇਂ ਵਿੱਚ ਹੁਣ ਇਹ ਮੇਅਰ ਚੋਣ ਕਾਂਡ ਕਿੰਨਾ ਕੁ ਅਸਰ ਪਾਏਗਾ ਇਸ ਪਾਰਲੀਮੈਂਟ ਸੀਟ ਤੇ?
ਦੇਖੋ ਹਰਜੋਤ ਜੀ, ਚੰਡੀਗੜ੍ਹ ਮੇਅਰ ਚੋਣ ਕਾਂਡ ਦਾ ਅਸਰ ਨਿਸ਼ਚਿਤ ਤੌਰ ਤੇ ਚੰਡੀਗੜ੍ਹ ਦੀ ਲੋਕ ਸਭਾ ਦੀ ਸੀਟ ਤੇ ਪੈ ਸਕਦਾ ਹੈ। ਪਿਛਲੀ ਦੋ ਵਾਰ ਤੋਂ, 2014 ਤੋਂ ਫਿਰ 2019 ਤੋਂ ਬੀਬੀ ਕਿਰਨ ਖੇਰ ਨੇ ਜਿਹੜੇ ਉਹ ਚੰਡੀਗੜ੍ਹ ਤੋਂ ਲੋਕ ਸਭਾ ਮੈਂਬਰ ਬਣੇ ਨੇ। ਸਾਨੂੰ ਪਤਾ ਹੈ ਕਿ ਇਹ ਐਕਟਰ ਨੇ ਔਰ ਅਨੁਪਮ ਖੇਰ ਨੇ ਉਹਨਾਂ ਦੀ ਧਰਮ ਪਤਨੀ ਨੇ ਬੀਬੀ ਕਿਰਨ ਖੇਰ। ਔਰ ਬੀਬੀ ਕਿਰਨ ਖੇਰ ਪਿਛਲੇ ਕੁਝ ਸਮੇਂ ਤੋਂ ਜ਼ਿਆਦਾ ਸਰਗਰਮ ਨਹੀਂ ਰਹੇ। ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਬਿਮਾਰੀ ਠਮਾਰੀ ਕਰਕੇ ਉਹ ਬਹੁਤ ਜ਼ਿਆਦਾ ਸਰਗਰਮ ਨਹੀਂ ਹੈ। ਦੂਸਰਾ, ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਇਹ ਸੀ ਕਿ ਚੰਡੀਗੜ੍ਹ ਦੀ ਸੀਟ ਦੁਬਾਰਾ ਜਿੱਤੀ ਜਾਵੇ। ਹਲੇ ਵੀ ਭਾਰਤੀ ਜਨਤਾ ਪਾਰਟੀ ਕੋਸ਼ਿਸ਼ ਕਰੇਗੀ ਕਿ ਅਸੀਂ ਚੰਡੀਗੜ੍ਹ ਦੀ ਸੀਟ ਦੁਬਾਰਾ ਜਿੱਤੀਏ, ਕਿਉਂਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੋਣ ਕਰਕੇ ਕਾਫੀ ਅਹਿਮੀਅਤ ਰੱਖਦੀ ਹੈ ਚੰਡੀਗੜ੍ਹ ਦੀ ਲੋਕ ਸਭਾ ਦੀ ਸੀਟ। ਔਰ ਬੀਬੀ ਕਿਰਨ ਖੇਰ ਤੋਂ ਪਹਿਲਾਂ ਪਵਨ ਬੰਸਲ congress ਦੇ ਇੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਜਿਹੜੇ ਮਨਮੋਹਨ ਸਿੰਘ ਉਹਨਾਂ ਦੀ ਸਰਕਾਰ ਦੇ ਵਿੱਚ ਰੇਲ ਮੰਤਰੀ ਵੀ ਰਹੇ ਨੇ। ਹੁਣ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ aam aadmi ਪਾਰਟੀ ਨੇ ਤਕੜੀ ਟੱਕਰ BJP ਨੂੰ ਦਿੱਤੀ ਔਰ ਲਗਭਗ ਬਰਾਬਰੀ ਦੀ ਟੱਕਰ ਰਹੀ। ਹੁਣ ਚੰਡੀਗੜ੍ਹ 'ਚ congress ਅਤੇ aam aadmi ਪਾਰਟੀ ਦਾ ਗੱਠਜੋੜ ਹੋਇਆ ਔਰ ਅਕਾਲੀ ਦਲ ਦੇ ਨਾਲ ਜਦੋਂ punjab 'ਚ ਗੱਠਜੋੜ ਟੁੱਟਿਆ, ਕਿਤੇ ਨਾ ਕਿਤੇ ਉਹਦਾ ਅਸਰ BJP ਨੂੰ ਚੰਡੀਗੜ੍ਹ ਦੇ ਵਿੱਚ ਵੀ ਪਏਗਾ। ਭਾਵੇਂ ਚੰਡੀਗੜ੍ਹ ਦੇ ਵਿੱਚ ਅਕਾਲੀ BJP ਸਾਂਝੇ ਤੌਰ ਦੇ ਉੱਤੇ ਪੁਰਾਣੇ ਸਮਿਆਂ 'ਚ ਲੜਦੇ ਰਹੇ ਨੇ, ਪਰ ਹੁਣ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀ ਵੋਟ ਵੀ ਕਿਤੇ ਨਾ ਕਿਤੇ ਬੀਬੀ ਕਿਰਨ ਖੇਰ ਨੂੰ ਪੈਣ ਦੀ ਸੰਭਾਵਨਾ ਘੱਟ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ india ਗਠਬੰਧਨ ਜਾਂ aam aadmi ਪਾਰਟੀ ਜਾਂ congress, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਮੇਅਰ ਦੀ ਚੋਣ 'ਚ ਦੋਨੇ ਪਾਰਟੀਆਂ ਇਕੱਠੀਆਂ ਹੋਈਆਂ ਨੇ, ਐਮਪੀ ਦੀ ਚੋਣ ਦੇ ਵਿੱਚ ਵੀ ਦੋਵੇਂ ਪਾਰਟੀਆਂ ਇਕੱਠੀਆਂ ਰਹਿਣਗੀਆਂ। ਅਗਰ ਮੇਅਰ aam aadmi ਪਾਰਟੀ ਦਾ ਬਣਦਾ ਹੈ ਤੇ ਹੋ ਸਕਦਾ ਲੋਕ ਸਭਾ ਦੀ ਸੀਟ congress ਲਈ ਉੱਥੇ ਛੱਡੀ ਜਾਵੇ। ਸੋ ਹੁਣ BJP ਦੇ ਲਈ ਜਿਹੜੀ ਚੰਡੀਗੜ੍ਹ ਤੋਂ ਲੋਕ ਸਭਾ ਦੀ ਸੀਟ ਹੈ, ਉਹ ਬਹੁਤ ਵੱਡੀ ਚੁਣੌਤੀ ਬਣੀ। ਇਹਦੇ ਨਾਲ BJP ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਵਿਰੋਧੀ ਧਿਰਾਂ ਇਹ ਸਾਬਤ ਕਰਨ 'ਚ ਕਾਮਯਾਬ ਹੋ ਗਈਆਂ ਕਿ ਚੰਡੀਗੜ੍ਹ ਦੀ ਚੋਣ ਸ਼ੱਕੀ ਹੈ। ਔਰ ਅਗਰ ਸੁਪਰੀਮ ਕੋਰਟ ਨੇ ਸਾਬਤ ਕਰ ਦਿੱਤਾ ਕਿ ਚੰਡੀਗੜ੍ਹ ਦੀ ਚੋਣ ਦੇ ਵਿੱਚ ਧਾਂਦਲੀ ਹੋਈ, ਨਵੇਂ ਸਿਰੇ ਤੋਂ ਵੋਟਾਂ ਹੋ ਕੇ ਮੇਅਰ aam aadmi ਪਾਰਟੀ ਦਾ ਬਣ ਗਿਆ, ਤੇ ਫਿਰ BJP ਲਈ ਚੰਡੀਗੜ੍ਹ ਵਿੱਚ ਜਿੱਤਣਾ ਬਹੁਤ ਔਖਾ ਹੋ ਸਕਦਾ ਹੈ।
Dalla ਜੀ, ਗੱਲ ਜੇਕਰ ਆਪਾਂ ਹੁਣ ਭਾਰਤੀ ਜਨਤਾ ਪਾਰਟੀ ਦੀ ਕਰੀਏ ਤਾਂ BJP ਜੇਕਰ ਇਸ ਵਾਰ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਦੀ ਹੈ ਤਾਂ 13 ਸੀਟਾਂ ਦੇ ਉੱਪਰ BJP ਕੋਲ ਹਲੇ ਵੀ ਕੋਈ ਅਜਿਹੇ ਮਜ਼ਬੂਤ ਚਿਹਰੇ ਨਜ਼ਰ ਨਹੀਂ ਆ ਰਹੇ ਜਿਹੜੇ ਇਹ ਜਿੱਤ 13 ਸੀਟਾਂ 'ਚੋਂ ਉਹਨਾਂ ਨੂੰ ਸੀਟਾਂ ਦਵਾ ਸਕਣ, ਜਿੱਤ ਇੱਥੇ ਜੋ ਹੈ ਲੈ ਕੇ ਆ ਸਕਣ। ਤਾਂ ਕੀ ਲੱਗਦਾ ਹੈ ਕਿ ਕਿਹੜੇ-ਕਿਹੜੇ ਵੱਡੇ ਦਾਅਵੇਦਾਰ ਇਸ ਵੇਲੇ ਨਜ਼ਰ ਆ ਰਹੇ ਨੇ BJP ਕੋਲ? ਹਾਲਾਂਕਿ ਚਰਚਾਵਾਂ ਇਹ ਵੀ ਨੇ ਕਿ BJP ਨੇ ਲਗਾਤਾਰ ਸੈਲੀਬ੍ਰਿਟੀਜ਼ ਉੱਪਰ ਨਜ਼ਰ ਬਣਾਈ ਹੋਈ ਹੈ ਤੇ ਨਾਲ ਦੀ ਨਾਲ ਜਿਹੜੇ ਬਾਕੀ ਪਾਰਟੀਆਂ ਤੋਂ ਬਾਗੀ ਹੋਏ ਨੇ ਉਹਨਾਂ ਦੇ ਉੱਪਰ ਵੀ ਨਜ਼ਰ BJP ਦੀ ਹੈ। ਕੀ ਕਹਿਣਾ ਚਾਹੋਗੇ ਫਿਲਹਾਲ ਦੀ ਸਥਿਤੀ ਦੇ ਉੱਪਰ ਤੁਸੀਂ, BJP ਦੀ ਜੋ ਪੋਲੀਟੀਕਲ ਸਿਆਸੀ ਤੌਰ ਤੇ ਸਥਿਤੀ ਹੈ punjab ਦੇ ਵਿੱਚ, ਤੁਸੀਂ ਕੀ ਕਹੋਗੇ ਇਸ ਤੇ?
ਹਰਜੋਤ ਜੀ, ਇਸ ਵਾਰ ਕਿਉਂਕਿ ਹਜੇ ਤੱਕ ਅਕਾਲੀ ਦਲ ਨਾਲ ਕੋਈ ਵੀ ਸਮਝੌਤਾ ਭਾਰਤੀ ਜਨਤਾ ਪਾਰਟੀ ਦਾ ਨਹੀਂ ਹੈ ਔਰ punjab 'ਚ ਜਿਹੜੀਆਂ 2019 ਦੀਆਂ ਚੋਣਾਂ ਸੀ, ਉਦੋਂ ਭਾਜਪਾ ਤੇ ਅਕਾਲੀ ਦਲ ਇਕੱਠੇ ਲੜੇ ਸੀ। ਉਦੋਂ ਗੁਰਦਾਸਪੁਰ ਸਨੀ ਦਿਓਲ ਤੋਂ ਜਿੱਤੇ, ਸਨੀ ਦਿਓਲ ਜਿੱਤੇ ਸੀ ਗੁਰਦਾਸਪੁਰ ਤੋਂ, ਅੰਮ੍ਰਿਤਸਰੋਂ ਹਰਦੀਪ ਪੁਰੀ ਹਾਰ ਗਏ ਸੀ ਔਰ ਸੋਮ ਪ੍ਰਕਾਸ਼ ਜਿੱਤੇ ਸੀ ਹੁਸ਼ਿਆਰਪੁਰ ਤੋਂ, ਲੇਕਿਨ ਉਦੋਂ ਅਕਾਲੀ ਦਲ ਔਰ ਭਾਜਪਾ ਦਾ ਸਮਝੌਤਾ ਸੀ। ਹੁਣ ਜਦੋਂ ਅਕਾਲੀ ਭਾਜਪਾ ਦਾ ਸਮਝੌਤਾ ਨਹੀਂ ਹੈ ਔਰ ਦੋਨਾਂ ਨੇ ਇਕੱਲੇ ਇਕੱਲੇ ਚੋਣਾਂ ਲੜਨੀਆਂ ਨੇ ਹਾਲ ਦੀ ਘੜੀ। ਅਜਿਹੇ ਹਾਲਾਤਾਂ 'ਚ ਭਾਰਤੀ ਜਨਤਾ ਪਾਰਟੀ ਲਈ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਬਹੁਤ ਵੱਡੀ ਚਿੰਤਾ ਦਾ ਸਬਬ ਬਣੀਆਂ ਨੇ। ਚੰਡੀਗੜ੍ਹ ਦੀ ਸੀਟ ਚੰਡੀਗੜ੍ਹ ਮੇਅਰ ਚੋਣ ਕਾਂਡ ਕਰਕੇ ਫਸ ਗਈ। ਹਿਮਾਚਲ ਪ੍ਰਦੇਸ਼ 'ਚ congress ਦੀ ਸਰਕਾਰ ਹੈ, BJP ਜਿੱਤ ਨਹੀਂ ਸਕੀ। ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਸੱਤਾ 'ਚ ਹੈ, ਐਂਟੀ ਇਨਕੰਬੈਂਸੀ ਵੀ ਕਿਸੇ ਹੱਦ ਤੱਕ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੀਆਂ 13 ਸੀਟਾਂ 'ਚੋਂ ਨਵੇਂ ਚਿਹਰੇ ਲਿਆਏ ਜਾਣ। ਮੰਨਿਆ ਜਾ ਰਿਹਾ ਹੈ ਕਿ ਗੁਰਦਾਸਪੁਰ 'ਚ ਵੀ ਇਸ ਵਾਰ ਕੋਈ ਵੱਡਾ ਸੈਲੀਬ੍ਰਿਟੀ ਉਤਾਰਿਆ ਜਾ ਸਕਦਾ ਹੈ। ਘੱਟੋ ਘੱਟ 2-3 ਵੱਡੇ ਸੈਲੀਬ੍ਰਿਟੀ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਜਿਹੜੇ ਪੰਜਾਬ ਦੇ ਵਿੱਚ ਆਉਣ। ਅੰਮ੍ਰਿਤਸਰ ਦੇ ਵਿੱਚ ਇਸ ਵਾਰ ਪਿਛਲੇ 3, 4, 5 ਮਹੀਨਿਆਂ ਤੋਂ ਹਰਦੀਪ ਪੁਰੀ ਜੀ ਦੀ ਕੋਈ ਮੈਨੂੰ ਬਹੁਤੀ ਸਰਗਰਮੀ ਨਜ਼ਰ ਨਹੀਂ ਆਈ। ਇਹਦਾ ਮਤਲਬ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਹਰਦੀਪ ਪੁਰੀ ਜੀ ਨੂੰ ਸ਼ਾਇਦ ਉੱਥੋਂ ਚੋਣ ਮੈਦਾਨ ਦੇ ਵਿੱਚ ਨਾ ਉਤਾਰਨ। ਉਹ ਇਸ ਵਕਤ ਮੰਤਰੀ ਨੇ ਭਾਰਤ ਦੀ ਸਰਕਾਰ ਦੇ ਵਿੱਚ। ਫਿਰ ਅੰਮ੍ਰਿਤਸਰ ਤੋਂ ਕਿਸ ਨੂੰ ਲੜਾਇਆ ਜਾਏਗਾ? navjot sidhu ਨੇ ਜਦੋਂ ਦੀ BJP ਛੱਡੀ ਹੈ, BJP ਕਦੀ ਵੀ ਅੰਮ੍ਰਿਤਸਰ ਸਾਹਿਬ ਤੋਂ ਚੋਣ ਨਹੀਂ ਜਿੱਤ ਸਕੀ। ਹੁਣ ਅਜਿਹੇ ਹਾਲਾਤਾਂ 'ਚ ਜਦੋਂ ਅੰਮ੍ਰਿਤਸਰ, ਗੁਰਦਾਸਪੁਰ ਔਰ ਹੁਸ਼ਿਆਰਪੁਰ ਇਹਨਾਂ ਦੀਆਂ ਸੀਟਾਂ ਬਚਾਉਣਾ, ਅੰਮ੍ਰਿਤਸਰ ਦੁਬਾਰਾ ਜਿੱਤਣਾ, ਗੁਰਦਾਸਪੁਰ ਤੇ ਹੁਸ਼ਿਆਰਪੁਰ ਬਚਾਉਣਾ BJP ਲਈ ਵੱਡੀ ਚੁਣੌਤੀ ਬਣੀ ਹੈ। ਸੋਮ ਪ੍ਰਕਾਸ਼ ਜੀ ਦੀ ਉਮਰ 75 ਤੋਂ ਪਾਰ ਹੈ। BJP ਦੇ ਫੈਸਲੇ ਨੇ 75 ਤੋਂ ਬਾਅਦ ਘੱਟ ਉਮੀਦਵਾਰ ਉਤਾਰਦੇ ਨੇ। ਹੁਣ ਸੋਮ ਪ੍ਰਕਾਸ਼ ਉਹਨਾਂ ਦੀ ਜਗ੍ਹਾ ਕੀ ਦੁਬਾਰਾ ਵਿਜੇ ਸਾਂਪਲਾ ਨੂੰ ਟਿਕਟ ਦਿੱਤੀ ਜਾਏਗੀ? 2014 'ਚ ਵਿਜੇ ਸਾਂਪਲਾ ਜਿੱਤੇ ਸੀ, 2019 'ਚ ਸੋਮ ਪ੍ਰਕਾਸ਼ ਲੜੇ ਔਰ ਵਿਜੇ ਸਾਂਪਲਾ SC ST commission ਦੇ ਇਸ ਵਕਤ ਚੇਅਰਮੈਨ ਨੇ। ਕੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ ਦੁਬਾਰਾ, ਜਾਂ ਇੱਥੇ ਵੀ ਭਾਰਤੀ ਜਨਤਾ ਪਾਰਟੀ ਕੋਈ ਨਵਾਂ ਚਿਹਰਾ ਲਿਆਏਗੀ, ਜਾਂ ਸੋਮ ਪ੍ਰਕਾਸ਼ ਜੀ ਦੀ ਧਰਮ ਪਤਨੀ ਨੂੰ ਇੱਥੇ ਮੈਦਾਨ 'ਚ ਉਤਾਰਿਆ ਜਾਏਗਾ? ਇਹ ਬਹੁਤ ਸਾਰੇ ਸਵਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ। ਹਾਲਾਂਕਿ ਜੇ ਅਸੀਂ ਫਿਰੋਜ਼ਪੁਰ ਦੀ ਗੱਲ ਕਰੀਏ ਤੇ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ captain amrinder ਨਾਲ congress ਛੱਡ ਕੇ ਆਏ ਸੀ, ਔਰ ਇੱਕ ਹੋਰ BJP congress ਦੇ ਸਾਬਕਾ ਵਿਧਾਇਕ ਨੇ, ਉਹਨਾਂ ਦਾ ਨਾਮ ਬੜਾ ਸੁਰਖੀਆਂ 'ਚ ਹੈ ਕਿ ਉਹ BJP 'ਚ ਸ਼ਾਮਲ ਹੋ ਸਕਦੇ ਨੇ, ਚੋਣ ਲੜ ਸਕਦੇ ਨੇ। ਉਂਝ BJP ਕੋਲੇ 13 ਦੀਆਂ 13 ਸੀਟਾਂ ਤੇ ਅਜਿਹੇ ਕੈਂਡੀਡੇਟ ਨਹੀਂ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਦਵਾ ਸਕਣ ਪੰਜਾਬ 'ਚ, ਜਿਹੜੇ ਪੰਜਾਬ 'ਚ ਜਿੱਤ ਸਕਣ। ਇਸ ਕਰਕੇ BJP ਦੀ ਨਜ਼ਰ ਉਹਨਾਂ ਬਾਗੀਆਂ ਤੇ ਵੀ ਰਹੇਗੀ ਜਿਹੜੇ aam aadmi ਪਾਰਟੀ 'ਚੋਂ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੇਗੀ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਟਿਕਟ ਨਹੀਂ ਮਿਲੇਗੀ ਜਾਂ ਜਿਨ੍ਹਾਂ ਨੂੰ congress ਤੋਂ ਟਿਕਟ ਨਹੀਂ ਮਿਲੇਗੀ। ਇਸ ਤੋਂ ਇਲਾਵਾ BJP ਦੀ ਕੋਸ਼ਿਸ਼, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, 2-3 ਵੱਡੇ ਸੈਲੀਬ੍ਰਿਟੀ ਉਹਨਾਂ ਨੂੰ ਪੰਜਾਬ ਤੋਂ ਲਿਆ ਕੇ ਚੋਣ ਲੜਾਉਂਦੀ ਹੈ। BJP celebrity ਦੇ ਤੌਰ ਤੇ ਲੁਧਿਆਣਾ, ਅੰਮ੍ਰਿਤਸਰ ਔਰ ਗੁਰਦਾਸਪੁਰ, ਇਹਨਾਂ ਹਲਕਿਆਂ ਤੇ ਚਾਹੁੰਦੀ ਹੈ ਕਿ ਕੋਈ ਅਜਿਹੇ ਸੈਲੀਬ੍ਰਿਟੀ ਮਿਲਣ ਜਿਨ੍ਹਾਂ ਦਾ ਸਬੰਧ ਇਹਨਾਂ ਸ਼ਹਿਰਾਂ ਦੇ ਨਾਲ ਹੋਵੇ ਤੇ ਉਹਨਾਂ ਨੂੰ ਇੱਥੋਂ ਪਾਰਲੀਮੈਂਟ ਦੀ ਚੋਣ ਲੜਾਈ ਜਾਵੇ।
Dalla ਜੀ, ਗੱਲ ਜੇਕਰ ਆਪਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਕਰ ਲਈਏ ਤਾਂ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੇ ਜਗ੍ਹਾ ਜਗ੍ਹਾ ਦੇ ਉੱਪਰ ਸੁਖਬੀਰ badal ਦੀ ਆਪਾਂ ਜੇਕਰ ਗੱਲ ਕਰ ਲਈਏ, ਬਿਕਰਮ ਮਜੀਠੀਆ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਉਹ ਤਿੱਖੇ ਸਿਆਸੀ ਨਿਸ਼ਾਨੇ ਵੀ ਲਗਾ ਰਹੇ ਨੇ। ਦੂਜੇ ਪਾਸੇ ਆਪਾਂ ਭਗਵੰਤ ਮਾਨ ਦੀ ਗੱਲ ਕਰ ਲਈਏ ਤਾਂ ਉਹ ਵੀ ਜੋ ਹੈ ਜ਼ਰੂਰ ਹਰ ਮੰਚ ਦੇ ਉੱਪਰ ਅਕਾਲੀ ਦਲ ਦੇ ਉੱਪਰ ਤਿੱਖੇ ਸਿਆਸੀ ਤੰਜ ਕੱਸ ਰਹੇ ਨੇ। ਸੋ ਕਿਵੇਂ ਦੇਖਿਆ ਜਾਏ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ aam aadmi ਪਾਰਟੀ ਵਿਚਾਲੇ ਸਿੱਧੀ ਟੱਕਰ ਬਣਦੀ ਦਿਖਦੀ ਹੈ? ਕੀ ਸਿਆਸੀ ਹਾਲਾਤ ਨਜ਼ਰ ਆਉਂਦੇ ਨੇ ਇਹਨਾਂ ਦੋਹਾਂ ਪਾਰਟੀਆਂ ਨੂੰ ਲੈ ਕੇ?
ਦੇਖੋ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਤੇ ਇਹਨਾਂ ਦਿਨਾਂ ਦੇ ਵਿੱਚ ਨਿਕਲਿਆ ਹੋਇਆ। ਸੁਖਬੀਰ badal ਇੱਕ ਤੋਂ ਬਾਅਦ ਇੱਕ ਨਵੇਂ ਹਲਕੇ ਦੇ ਵਿੱਚ ਜਾ ਰਹੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਕਾਲੀ ਦਲ ਦੇ ਮੁਤਾਬਕ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵਲੰਟੀਅਰ, ਆਮ ਲੋਕ, ਲੀਡਰਾਂ ਦਾ ਸਾਥ ਵੀ ਮਿਲ ਰਿਹਾ ਹੈ ਔਰ ਜਿੱਥੇ ਕਿਤੇ ਮੌਕਾ ਲੱਗਦਾ ਹੈ, ਭਾਵੇਂ ਸੁਖਬੀਰ ਸਿੰਘ badal ਹੋਣ, ਭਾਵੇਂ ਬਿਕਰਮ ਸਿੰਘ ਮਜੀਠੀਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ aam aadmi ਪਾਰਟੀ ਸਰਕਾਰ ਤੇ ਉਹ ਤਿੱਖੇ ਨਿਸ਼ਾਨੇ ਵਿੰਨ ਰਹੇ ਨੇ। ਅਸਲ 'ਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਮੁਕਾਬਲਾ ਅਗਰ ਕਿਸੇ ਨਾਲ ਹੈ ਤੇ ਉਹ aam aadmi ਪਾਰਟੀ ਦੇ ਨਾਲ ਹੈ। Aam aadmi ਪਾਰਟੀ ਦੇ ਮੁੱਖ ਮੰਤਰੀ ਜੇ ਭਗਵੰਤ ਮਾਨ ਦੀ ਗੱਲ ਕਰੀਏ, ਉਹ ਸ਼ਾਇਦ ਇਹ ਨਾ ਮੰਨਦੇ ਹੋਣ ਕਿ ਉਹਨਾਂ ਦਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ। ਪਰ ਅਕਾਲੀ ਦਲ ਨੂੰ ਇਸ ਕਰਕੇ ਲੱਗਦਾ ਹੈ, ਅਕਾਲੀ ਦਲ ਨੂੰ ਇੱਕ ਤਾਂ ਇਹ ਲੱਗਦਾ ਹੈ ਕਿ ਪੰਜਾਬ 'ਚ ਐਂਟੀ ਇਨਕੰਬੈਂਸੀ ਬਹੁਤ ਵੱਡੀ ਹੈ ਔਰ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਇੰਨੀ ਜ਼ਿਆਦਾ ਐਂਟੀ ਇਨਕੰਬੈਂਸੀ ਹੋਣ ਕਰਕੇ ਉਹ ਸਾਰੇ ਵੋਟਰ ਜਿਹੜੇ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਨਾਲ ਸਾਰੇ ਪੰਥਕ ਮੁੱਦਿਆਂ ਤੇ ਖੜ੍ਹੇ ਸੀ, ਉਹ aam aadmi ਪਾਰਟੀ ਨੂੰ ਛੱਡ ਕੇ ਵਾਪਸ ਆਉਣਗੇ। ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੀ ਲੱਗਦਾ ਹੈ ਕਿ congress 'ਚ ਗੁੱਟਬਾਜ਼ੀ ਬਹੁਤ ਜ਼ਿਆਦਾ ਹੈ ਔਰ ਗੁੱਟਬਾਜ਼ੀ ਕਰਕੇ congress ਨੂੰ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਸ਼ਿਫਟ ਹੋਇਆ ਸੀ, ਉਹ ਵੀ ਵਾਪਸ ਮੁੜੇਗਾ। ਔਰ ਇੱਕ ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਉਹ ਲੋਕ, ਭਾਵੇਂ ਉਹ kisan ਸੰਗਠਨਾਂ ਦੇ ਵੋਟਰ ਹੋਣ, ਭਾਵੇਂ ਉਹ ਹੋਰ ਪੰਜਾਬ ਦੇ ਪੇਂਡੂ ਖੇਤਰਾਂ ਦੇ ਵੋਟਰ ਹੋਣ, ਜਿਹੜੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਹੀਂ ਸੀ ਪਾਉਂਦੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕੀਤਾ ਸੀ, ਤੇ ਅਕਾਲੀ ਦਲ ਨੂੰ ਲੱਗਦਾ ਕਿ ਸ਼ਾਇਦ ਇਸ ਵਾਰ ਸਾਨੂੰ ਉਹ ਵੋਟਰ ਵੀ ਵੋਟਾਂ ਪਾ ਦੇਣਗੇ। ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਵੱਖ-ਵੱਖ ਤਰ੍ਹਾਂ ਦੇ ਉਦਾਹਰਨਾਂ ਦੇ ਕੇ ਇਹ ਮਹਿਸੂਸ ਕਰ ਰਹੇ ਨੇ ਕਿ 2024 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ aam aadmi ਪਾਰਟੀ ਦੇ ਨਾਲ ਹੈ। ਔਰ ਭਾਵੇਂ ਸੁਖਬੀਰ badal ਹਰ ਮੰਚ ਤੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਮੁੱਦਾ ਹੋਵੇ ਜਾਂ ਕਰਜ਼ੇ ਚੁੱਕੇ ਜਾਣ ਦਾ ਮੁੱਦਾ ਹੋਵੇ, ਇਹਨਾਂ ਸਾਰੇ ਮਸਲਿਆਂ ਤੇ ਭਗਵੰਤ ਮਾਨ ਨੂੰ ਖੂਬ ਸਿਆਸੀ ਰਗੜੇ ਲਾ ਰਹੇ ਨੇ। ਦੂਜੇ ਪਾਸੇ ਜਦੋਂ ਗੱਲ ਭਗਵੰਤ ਮਾਨ ਹੋਣਾਂ ਦੀ ਕਰਦੇ ਹਾਂ, ਭਗਵੰਤ ਮਾਨ ਲਗਾਤਾਰ ਅਕਾਲੀ ਦਲ ਤੇ, ਸੁਖਬੀਰ ਸਿੰਘ badal ਤੇ ਹਮਲਾਵਰ ਨੇ ਔਰ ਉਹ ਸ਼੍ਰੋਮਣੀ ਅਕਾਲੀ ਦਲ ਦੀ punjab ਬਚਾਓ ਯਾਤਰਾ ਨੂੰ ਗੰਭੀਰਤਾ ਦੇ ਨਾਲ ਲੈ ਹੀ ਨਹੀਂ ਰਹੇ। ਉਹ ਹਰ ਜਗ੍ਹਾ ਤੇ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਲੋਕਾਂ ਕੋਲੇ punjab ਦੀ ਸੱਤਾ ਰਹੀ, ਜਿਨ੍ਹਾਂ ਲੋਕਾਂ ਨੇ punjab ਨੂੰ ਲੁੱਟਿਆ, ਉਹ punjab ਬਚਾਉਣ ਦੀ ਗੱਲ ਕਿਵੇਂ ਕਰ ਰਹੇ ਨੇ? ਸੋ ਸੁਖਬੀਰ badal ਔਰ ਅਕਾਲੀ ਦਲ ਦੇ ਉੱਤੇ ਭਗਵੰਤ ਮਾਨ ਤਿੱਖੇ ਸਿਆਸੀ ਹਮਲੇ ਕਰ ਰਹੇ ਨੇ ਔਰ ਭਗਵੰਤ ਮਾਨ ਨੇ ਜਿਹੜਾ 13-0 ਦਾ ਟਾਰਗੇਟ ਰੱਖਿਆ ਹੈ, ਭਗਵੰਤ ਮਾਨ ਇਹ ਮਹਿਸੂਸ ਕਰ ਰਹੇ ਨੇ ਕਿ ਇਸ ਵਾਰ BJP ਔਰ ਅਕਾਲੀ ਦਲ ਕਿਉਂਕਿ ਵੱਖਰੇ ਵੱਖਰੇ ਨੇ ਔਰ BJP ਨੂੰ ਪੇਂਡੂ ਖੇਤਰਾਂ ਦੀ ਵੋਟ ਨਹੀਂ ਪੈਣੀ ਔਰ ਅਕਾਲੀ ਦਲ ਨੂੰ ਸ਼ਹਿਰੀ ਖੇਤਰਾਂ ਦੀ ਵੋਟ ਨਹੀਂ ਪੈਣੀ। aam aadmi ਪਾਰਟੀ ਕਿਤੇ ਨਾ ਕਿਤੇ ਇਹ ਸੋਚ ਕੇ ਬੈਠੀ ਹੈ ਔਰ congress ਫੁੱਟ ਦਾ ਸ਼ਿਕਾਰ ਹੈ ਤੇ ਅਸੀਂ 13-0 ਦਾ ਨਾਅਰਾ ਕਾਮਯਾਬੀ ਨਾਲ ਪੂਰਾ ਕਰਾਂਗੇ। ਸੋ ਦੇਖਿਆ ਜਾਵੇ ਤੇ ਚੋਣਾਂ ਤੋਂ ਪਹਿਲਾਂ ਸਾਰੀਆਂ ਪੋਲੀਟੀਕਲ ਧਿਰਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਇਸ ਵਾਰ ਜ਼ਿਆਦਾ ਵੋਟ ਪਰਸੈਂਟ ਮਿਲੇਗਾ, ਪਰ ਭਾਰਤੀ ਜਨਤਾ ਪਾਰਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਭਾਵੇਂ ਅਕਾਲੀ ਦਲ ਨਾਲ ਉਹਨਾਂ ਦਾ ਗੱਠਜੋੜ ਨਹੀਂ ਹੈ, ਪਰ BJP ਦੇ ਬਹੁਤ ਸਾਰੇ ਵਲੰਟੀਅਰ ਵਰਕਰਾਂ ਨਾਲ ਜਦੋਂ ਗੱਲ ਕਰਦੇ ਹਾਂ, ਉਹ ਇੱਕ ਵੱਖਰਾ ਦਾਅਵਾ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਤੋਂ ਸ਼੍ਰੀ ਰਾਮ ਮੰਦਿਰ ਬਣਾ ਕੇ ਆਪਣਾ ਇੱਕ ਵੱਡਾ ਵਾਅਦਾ ਪੂਰਾ ਕੀਤਾ ਹੈ, ਸਾਨੂੰ ਸ਼ਹਿਰੀ ਖੇਤਰਾਂ ਦੇ ਵਿੱਚੋਂ ਵੱਡੀਆਂ ਵੋਟਾਂ ਮਿਲਣਗੀਆਂ। ਅਜਿਹੇ ਹਾਲਾਤਾਂ ਦੇ ਵਿੱਚ punjab ਦੇ ਵਿੱਚ ਸਾਰੇ ਪੋਲੀਟੀਕਲ ਸਮੀਕਰਨ ਨੇ ਜਿਹੜੇ ਉਹ ਧਰੇ ਦੇ ਧਰੇ ਵੀ ਰਹਿ ਸਕਦੇ ਨੇ, ਅਗਰ ਇਸ ਵਾਰ punjab ਦੇ ਵੋਟਰਾਂ ਦਾ ਜਿਹੜਾ ਰੁਝਾਨ ਹੈ ਕਿਸੇ ਵੀ ਇੱਕ ਪਾਰਟੀ ਵਾਲੇ ਪਾਸੇ ਨਾ ਹੋਇਆ। ਫਿਰ ਇਹ ਨਿਰਭਰ ਕਰੇਗਾ ਕਿ ਕੋਈ ਵੀ ਜਿਹੜੀ ਪਾਰਟੀ ਹੈ punjab ਦੀ, ਉਹਨੂੰ ਪੇਂਡੂ ਖੇਤਰਾਂ 'ਚ ਔਰ ਸ਼ਹਿਰੀ ਖੇਤਰਾਂ 'ਚ ਕਿੰਨਾ ਵੋਟ ਪਰਸੈਂਟੇਜ ਮਿਲਦਾ ਹੈ। ਹੁਣ ਜਦੋਂ aam aadmi ਪਾਰਟੀ ਦੀ ਵੀ ਅਸੀਂ ਗੱਲ ਕਰਦੇ ਹਾਂ ਹਰਜੋਤ ਜੀ, aam aadmi ਪਾਰਟੀ ਦੇ ਉਤਸ਼ਾਹ ਦੇ 2-3 ਵੱਡੇ ਕਾਰਨ ਨੇ। ਇੱਕ ਤਾਂ 90% ਲੋਕਾਂ ਨੂੰ ਜ਼ੀਰੋ ਬਿਜਲੀ ਬਿੱਲ, ਇਹਨੂੰ aam aadmi ਪਾਰਟੀ ਇੱਕ ਵੱਡਾ ਹਥਿਆਰ ਮੰਨ ਰਹੀ ਹੈ ਔਰ delhi ਦੇ ਵਿੱਚ ਵੀ ਜ਼ੀਰੋ ਬਿੱਲ ਔਰ ਮੁਫਤ ਇੱਕ ਸੀਮਾ ਤੱਕ ਮੁਫਤ ਪਾਣੀ, ਇੱਕ ਹੱਦ ਤੱਕ ਜਿਹੜਾ ਮੁਫਤ ਪਾਣੀ ਹੈ, ਉਹਨੇ aam aadmi ਪਾਰਟੀ ਨੂੰ delhi ਦੇ ਵਿੱਚ ਸੱਤਾ 'ਚ ਰੱਖਿਆ। delhi ਦੇ ਵਿੱਚ ਝੁੱਗੀ ਝੋਪੜੀ ਵਾਲਿਆਂ ਦੀ ਵੋਟ ਵੀ aam aadmi ਪਾਰਟੀ ਨੂੰ ਜਾਂਦੀ ਹੈ। ਹੁਣ punjab 'ਚ ਅਗਰ ਸਾਡੇ ਗਰੀਬ ਤਬਕੇ ਦੀ ਵੋਟ aam aadmi ਪਾਰਟੀ ਨੂੰ ਪਈ, ਅਗਰ ਜ਼ੀਰੋ ਬਿੱਲਾਂ ਵਾਲੇ ਤਬਕੇ ਦੀ ਵੋਟ aam aadmi ਪਾਰਟੀ ਨੂੰ ਪਈ, ਕਿਉਂਕਿ 90% ਲੋਕਾਂ ਨੂੰ ਜ਼ੀਰੋ ਬਿੱਲ ਮਿਲਦੇ ਨੇ, ਅਗਰ ਇਹਨਾਂ ਦੀ ਵੋਟ aam aadmi ਪਾਰਟੀ ਨੂੰ ਪਈ ਤੇ aam aadmi ਪਾਰਟੀ ਇਸੇ ਵੋਟ ਤੋਂ ਆਸਵੰਦ ਹੈ ਕਿ ਅਸੀਂ 13-0 ਲਵਾਂਗੇ। ਅਗਰ ਮੁਹੱਲਾ ਕਲੀਨਿਕਾਂ ਦਾ, ਜ਼ੀਰੋ ਬਿਜਲੀ ਬਿੱਲਾਂ ਦਾ, 41,000 ਦੇ ਕਰੀਬ ਨੌਕਰੀਆਂ ਦਾ, ਇਹਨਾਂ ਸਾਰੇ ਮੁੱਦਿਆਂ ਦਾ aam aadmi ਪਾਰਟੀ ਨੂੰ ਲਾਹਾ ਮਿਲਿਆ ਤੇ ਫਿਰ ਨਿਸ਼ਚਿਤ ਤੌਰ ਤੇ aam aadmi ਪਾਰਟੀ ਇਹਨਾਂ ਬਾਕੀ ਪਾਰਟੀਆਂ ਨਾਲੋਂ ਚੰਗੀ ਸਥਿਤੀ ਦੇ ਵਿੱਚ ਰਹਿ ਸਕਦੀ ਹੈ। ਪਰ ਇਸ ਵਕਤ punjab ਦੇ ਜਿਹੜੇ ਸਿਆਸੀ ਸਮੀਕਰਨ ਨੇ, ਜਦੋਂ ਵਿਰੋਧੀ ਧਿਰਾਂ ਦੇ ਪੱਖ ਤੋਂ ਗੱਲ ਕਰਦੇ ਹਾਂ ਤੇ ਵਿਰੋਧੀ ਧਿਰ ਕੋਈ ਵੀ ਅਜਿਹੀ ਹਾਲਾਤ ਦੇ ਵਿੱਚ ਨਹੀਂ ਦਿਖ ਰਹੇ ਕਿ ਉਹ 13-0 ਤੇ ਸਿੱਧਾ ਮੁਕਾਬਲਾ ਭਗਵੰਤ ਮਾਨ ਨਾਲ ਕਰ ਸਕਣ। ਭਾਵੇਂ ਸੰਗਰੂਰ 'ਚ ਪਿਛਲੇ 2, 3, 4 ਦਿਨ ਜੋ ਕੁਝ ਵਾਪਰਿਆ, ਭਾਨਾ sidhu, ਲੱਖਾ ਸਿਧਾਣਾ ਜਾਂ ਸਿਮਰਨਜੀਤ ਸਿੰਘ ਮਾਨ, ਉਹ ਵੀ ਇੱਕ ਤਰੀਕੇ ਨਾਲ ਵੋਟਾਂ ਦਾ ਧਰੁਵੀਕਰਨ ਹੈ, ਕਿਉਂਕਿ ਭਾਵੇਂ ਭਾਨਾ sidhu ਹੋਣ, ਭਾਵੇਂ ਲੱਖਾ ਸਿਧਾਣਾ ਹੋਣ, ਇਹਨਾਂ ਸਾਰਿਆਂ ਦਾ ਜਿਹੜਾ ਵੋਟ ਬੈਂਕ ਹੈ ਉਹ ਕਿਤੇ ਨਾ ਕਿਤੇ ਸਿਮਰਨਜੀਤ ਸਿੰਘ ਮਾਨ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਔਰ ਇਹਨਾਂ ਦਾ ਅੰਦੋਲਨ ਵੀ, ਜਿਹੜੇ ਲੋਕ ਸਵਾਲ ਕਰਦੇ ਸੀ ਕਿ ਇਸ ਅੰਦੋਲਨ ਨਾਲ ਭਗਵੰਤ ਮਾਨ ਦੇ ਖਿਲਾਫ ਐਂਟੀ ਇਨਕੰਬੈਂਸੀ ਬਣੇਗੀ, ਸੋ ਮੈਨੂੰ ਲੱਗਦਾ ਹੈ ਇਸ ਅੰਦੋਲਨ ਨਾਲ ਵੀ ਅਗਰ ਕੋਈ ਸਰਕਾਰ ਵਿਰੋਧੀ ਵੋਟ ਪੈਂਦੀ ਹੈ ਤੇ ਉਹ ਨਾ BJP ਨੂੰ ਪੈਣੀ, ਨਾ congress ਨੂੰ ਤੇ ਨਾ ਅਕਾਲੀ ਦਲ ਨੂੰ। ਸੋ ਕਿਤੇ ਨਾ ਕਿਤੇ ਇਸ ਵਿਰੋਧ ਦਾ ਵੀ ਭਗਵੰਤ ਮਾਨ ਨੂੰ ਸਿਆਸੀ ਲਾਹਾ ਮਿਲ ਸਕਦਾ, ਜਿਵੇਂ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ ਦੇ ਵਿੱਚ ਵਿਰੋਧੀ ਧਿਰਾਂ ਦੀ ਵੋਟ ਵੰਡੇ ਜਾਣ ਦਾ ਫਾਇਦਾ ਮਿਲਦਾ। ਸੋ ਬੜੀਆਂ ਦਿਲਚਸਪ ਸਥਿਤੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀਆਂ ਮੈਨੂੰ ਬਣਦੀਆਂ ਨਜ਼ਰ ਆ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।